ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਪਵੰਸਿਆਂ ਜੇ ਤੇਰਾ ਹਲੇ ਭਾਨੇ ਨੂੰ ਕਟਾ ਕੇ ਬਰਫ਼ ਦੀਆਂ ਸੱਲੀਆਂ ਤੇ ਲਟਾ ਕੇ ਪਾਣੀ 'ਚ ਡਬੋ ਕੇ ਜੇ ਉਹਦੀ ਵੀਡੀਓ ਬਣਾ ਬਣਾ ਕੇ ਦੇਖ ਕੇ ਹਲੇ ਤੇਰੀ ਅੰਦਰਲੀ ਜਿਹੜੀ ਪਿਆਸ ਹੈ ਨਹੀਂ 부ਜੀ ਹਲੇ ਤੇਰੇ ਅੰਦਰ ਤੜਫ ਹੈ ਗਈ ਆ ਜੇ ਕੋਈ ਕਸਰ ਰਹਿ ਗਈ ਆ ਮੀਪਾ ਨੇ ਦਾ ਘਟ ਹੋਈ ਆ ਭਾਨੇ ਦਾ ਪਰਿਵਾਰ ਵੀ ਨਹੀਂ ਬਖਸ਼ਣਾ ਤਾਂ ਭਈਆ ਭਾਨੇ ਦਾ ਭਰਾ ਮੇਰੇ ਨਾਲ ਬੈਠਾ ਹੈ ਅਮਨਾ ਅੱਜ ਜਿਹੜਾ ਮੁਕਦਮਾ ਮਹਾਲੀ ਥਾਣੇ 'ਚ ਹੋਇਆ ਤੇ ਜਿਹੜੇ ਮੁਕੱਦਮੇ ਦੇ ਵਿੱਚ ਭਾਨੇ ਨੂੰ ਅੱਜ ਪਟਿਆਲੇ ਜਦੋਂ ਜੇਲ੍ਹ ਛੱਡਣ ਗਏ ਆ ਜੇਲ੍ਹ ਛੱਡਣ ਤੋਂ ਬਾਅਦ ਨਾ ਜੇਲ੍ਹ ਤੋਂ ਪਹਿਲਾਂ ਹੀ ਜੇਲ੍ਹ ਦੇ ਬਾਰਦੀ ਉਥੋਂ ਰਿਮਾਂਡ ਜਿਹੜਾ ਲੈ ਕੇ ਮਹਾਲੀ ਜਿਹੜਾ ਲਜਾਇਆ ਗਿਆ ਤੇ ਹੁਣੇ-ਹੁਣੇ ਸਾਡੇ ਕੋਲ ਜਿਹੜੀ ਗੱਲ ਆਈ ਆ ਕਿ ਸੀਆਈ ਸਟਾਫ ਦੇ ਵਿੱਚ ਭਾਨੇ ਨੂੰ ਅੱਜ ਰਾਤ ਨੂੰ ਲੈ ਗਿਆ ਠੀਕ ਹੈ ਉਹਦੇ ਨਾਲ ਜੋ ਕਰ ਰਿਹਾ ਕਰ ਰਿਹਾ ਜੋ ਤਸ਼ੱਦਦ ਢਾ ਰਿਹਾ ਜੋ ਜ਼ਲੀਲ ਕਰ ਰਿਹਾ ਜੋ ਜਿਸ ਤਰੀਕੇ ਨਾਲ ਕੁਚਲ ਰਿਹਾ ਦੁਪਾਨੇ ਨੂੰ ਇਸ ਤਰੀਕੇ ਨਾਲ ਤੇਰੇ ਹੰਕਾਰ ਤੇਨੂੰ ਸੱਤਾ ਦਾ ਇੰਨਾ ਹੋ ਗਿਆ ਤੇਰੇ ਦਿਮਾਗ ਨੂੰ ਇੰਨਾ ਨਸ਼ਾ ਪਾਵਰ ਦਾ ਚੜ ਗਿਆ ਕਿ ਤੈਨੂੰ ਕੱਖ ਨਹੀਂ ਪਤਾ ਲੱਗਦਾ ਕਿ ਯਾਰ ਇੱਕ ਤੇਰੇ ਪਦਦਰ ਨਹੀਂ ਆ ਇਹ ਮੁੱਖ ਮੰਤਰੀ ਦੇ ਪਦਦਰ ਨਹੀਂ ਹੁੰਦੇ ਮੁੱਖ ਮੰਤਰੀ ਦੇ ਲੈਵਲ ਦੀਆਂ ਗੱਲਾਂ ਨਹੀਂ ਹੁੰਦੀਆਂ ਜਿਉਂ-ਜਿਉਂ ਵੱਡਾ ਹੁੰਦਾ ਤੁਰ ਜਾਂਦਾ ਬੰਦਾ ਬੰਦਾ ਉਸ ਸਨਮਾਨਜੋਗ ਉਹਲੇ ਤੇ ਪਹੁੰਚ ਜਾਂਦਾ ਓਵੇਂ-ਓਵੇਂ ਬੰਦੇ ਦੀ ਸੋਚ ਵੀ ਵੱਡੀ ਹੋ ਜਾਂਦੀ ਆ ਉਸ ਤਰ੍ਹਾਂ ਬੰਦਾ ਸੋਚਣਾ ਵੀ ਉਸ ਤਰੀਕੇ ਦਾ ਲੱਗ ਜਾਂਦਾ ਤੇ ਉਹਦਾ ਜਿਹੜਾ ਬਹੁਤ ਗੱਲਾਂ ਹੁੰਦੀਆਂ ਨੇ ਜ਼ਿੰਦਗੀ ਜਿੱਦਾਂ ਆਪਾਂ ਚੱਲਦੇ ਆ ਬਹੁਤ ਬੰਦਿਆਂ ਨਾਲ ਟਕਰਾਅ ਹੁੰਦੇ ਨੇ ਬਹੁਤ ਬੰਦਿਆਂ ਨਾਲ ਸਾਡੀਆਂ ਕਰਾਰੀਆਂ ਹੁੰਦੀਆਂ ਨੇ ਬਹੁਤ ਬੰਦਿਆਂ ਨਾਲ ਸਾਡੇ ਵਖਰੇਵੇਂ ਹੁੰਦੇ ਨੇ ਪਰ ਜਿਵੇਂ ਜਿਵੇਂ ਬੰਦਾ ਕਿਸੇ ਅੱਜ ਤਹਾਨੂੰ ਲੋਕਾਂ ਨੇ ਲੱਖਾਂ ਨਹੀਂ ਤੈਨੂੰ ਕਈ ਕੁੜਾ ਲੋਕਾਂ ਨੇ ਚੁਣਿਆ 92 ਬੰਦੇ ਚ ਤਾ ਕੇ ਚੁਣਿਆ ਪਰ ਤੂੰ ਇਸ ਪੱਦਰ ਤੇ ਆ ਜਾਏਗਾ ਇਹ ਕਿਸੇ ਨੇ ਸੋਚਿਆ ਨਹੀਂ ਸੀ ਯਾਰ ਅੱਜ ਤੂੰ ਜਿਹੜਾ ਮਹਾਲੀ ਪਰਚਾ ਦਵਾਇਆ ਚੌਥਾ ਪਰਚਾ ਭਾਨੇ ਤੇ ਹੋਇਆ ਪਹਿਲਾ ਲੁਧਿਆਣਾ ਦੂਜਾ ਪਟਿਆਲਾ ਤੀਜਾ ਹਵੋਰ ਤੇ ਅੱਜ ਚੌਥਾ ਮਹਾਲੀ ਜਿਹੜਾ ਨੂੰ ਲੈ ਗਏ ਆ ਰਿਵਾਰਡ ਤੇ ਸੀਆਈ ਦੇ ਵਿੱਚ ਤੇ ਰਾਤ ਨੂੰ ਜੋ ਕੁਛ ਨਾ ਹੋਣਾ ਸੀਆਈ ਦੇ ਵਿੱਚ ਜਾ ਪਹਿਲਾ ਲੁਧਿਆਣੇ ਹੋਇਆ ਉਹ ਕਿਸੇ ਤੋਂ ਭੁੱਲਿਆ ਨਹੀਂ ਆ ਪਰ ਭਰਾਵਾ ਜੇ ਤੈਨੂੰ ਹਲੇ ਕੋਈ ਕਸਰ ਰਹੇਗੀ ਬਾਕੀ ਤਾਂ ਭੇਜ ਦੇ ਧਾਣਾ ਆਪਣੀਆਂ ਪੁਲਸ ਦੀਆਂ ਕਰ ਦੇ ਫੋਨ ਹੁਣ ਡੀਜੀਪੀ ਨੂੰ ਲਾ ਦੇ ਡਿਊਟੀਆਂ ਪੁਲਸ ਦੀਆਂ ਵੀ ਘੇਰ ਲੋ ਕੋਟ ਦੋਨਾ ਪਿੰਡ ਤੇ ਆਮਨਾ ਵੀ ਹੈਗਾ ਜਿਹੜਾ ਭਰਾ ਉਹਦਾ ਇਹਨੂੰ ਵੀ ਚੱਕ ਲਿਓ ਚੱਕ ਕੇ ਫਿਰ ਜੋ ਭਾਨੇ ਨਾਲ ਕੀਤਾ ਇਹਦੇ ਨਾਲ ਵੀ ਕਰ ਦੇ ਹੁਣ ਘਰੇ ਮੈਂ ਕਹਿੰਦਾ ਹੋਰ ਵੀ ਨਾ ਕੋਈ ਰਹਿ ਜੇ ਹੁਣ ਇੱਕ ਇਹਨਾਂ ਦੀ ਦਾਦੀ ਆ ਵਿਚਾਰੀ 95 97 ਸਾਲ ਦੀ ਉਮਰ ਹੈ ਹੁਣ ਉਹ ਵੀ ਕਸਰ ਪੂਰੀ ਕਰ ਦੇ ਉਥੇ ਵੀ ਕੋਈ ਮੁਕਦਮਾ ਦੇ ਦੇ ਇਹਦੀਆਂ ਭੈਣਾਂ ਨੇ ਦੋ ਭਾਨੇ ਦੀਆਂ ਸਾਡੀਆਂ ਉਹ ਦੋਨਾਂ ਭੈਣਾਂ ਦੇ ਉੱਤੇ ਵੀ ਤੂੰ ਮੁਕਦਮਾ ਦਰਜ ਕਰ ਦੇ ਬਾਪੂ ਆ ਬਜ਼ੁਰਗ ਉਥੇ ਵੀ ਕਰ ਦੇ ਹਮਟਾ ਦੇ ਸ਼ੱਕਾਂ ਐ ਕਸਰਾ ਕੱਢ ਦੇ ਪੂਰੀਆਂ ਮਾਂ ਦੀ ਰੀਜ ਪੂਰੀ ਕਰ ਲੈ ਰਹਿ ਨਾ ਜਾਵੇ ਦਿਲ 'ਚ ਕੋਈ ਵੀ ਬੰਦਾ ਯਾਰ ਆ ਰਹਿ ਗਿਆ ਸੀ ਉਦੋਂ ਆ ਰਹਿ ਗਿਆ ਸੀ ਆ ਰਗੜਨਾ ਸੀ ਆ ਮਸਲਣਾ ਸੀ ਸੋ ਜਿੰਨੇ ਬੰਦੇ ਆ ਰਗੜਦੇ ਮਸਲਦੇ ਹੁਣ ਪਰ ਇੱਕ ਗੱਲ ਚੇਤੇ ਰੱਖੀ ਐਡੀ ਉੱਚੀ ਨਾ ਕੰਧ ਕਰ ਨਫਰਤ ਦੀ ਐਡੀਆਂ ਉੱਚੀਆਂ ਕੰਧਾਂ ਨਾ ਕਰ ਨਫਰਤ ਦੀਆਂ ਕਿ ਆਪ ਦੇ ਵਾਰੀ ਇਹ ਨਫਰਤ ਦੀਆਂ ਕੰਧਾਂ ਟੱਪਣੀ ਔਖੀ ਹੋ ਜਾ ਠੀਕ ਆ ਜੇ ਤੇਰੇ ਕੋਲ ਤੰਤਰ ਹੈ ਤੇਰੇ ਕੋਲ ਪੁਲਿਸ ਹੈ ਤੂੰ ਪਾਵਰ ਚ ਐ ਤੇਰਾ ਹੁਕਮ ਜਿੱਧਰ ਨੂੰ ਵੀ ਹੁੰਦਾ ਸਭ ਸਿਰ ਮੱਥੇ ਮੰਨਦੇ ਆ ਉਹਨੂੰ ਪਰ ਇਹ ਪਾਵਰ ਆਇ ਤਾਕਤਾਂ ਆ ਜਿਹੜੀ ਅੱਜ ਪੁਲਿਸ ਤੇਰੇ ਅੱਖੇ ਲੱਗ ਕੇ ਛੱਦਰ ਢਾ ਰਹੀ ਆ ਸਾਡੇ ਵਰਗਿਆਂ ਤੇ ਪਰਚੇ ਕਰ ਰਹੀ ਆ ਜਲਮ ਕਰ ਰਹੀ ਆ ਕੱਲ ਨੂੰ ਜਿਹਦੀ ਸਰਕਾਰ ਆਗੇ ਉਹਦੀ ਹੋਣੀ ਆ ਜਿਹੜਾ ਕੁਰਸੀ ਦੇ ਬੈਠਾ ਹੋਇਆ ਉਹਦੀ ਹੋਣੀ ਆ ਇਹ ਜਿਹੜੇ ਤੇ ਪਹਿਲਾਂ ਕੁਰਸੀਆਂ ਦੇ ਬੈਠੇ ਸੀ ਇਹ ਉਹਨਾਂ ਦੀ ਸੀ ਇਹ ਉਹਨਾਂ ਦੀ ਸੀ ਪਰ ਜੋ ਤੂੰ ਕਰ ਰਿਹਾ ਬਹੁਤ ਗਲਤ ਕਰ ਰਿਹਾ ਬਹੁਤ ਜਿਆਦਾ ਗਲਤ ਕਰ ਰਿਹਾ ਕੀ ਪੰਜਾਬ ਦੇ ਲੋਕੋ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਯਾਰ ਕਿ ਕੀ ਭਾਨਾ ਐਡਾ ਵੱਡਾ ਕੋਈ ਖਤਰਨਾਕ ਅੱਤਵਾਦੀ ਐ ਕਿ ਉਹਨੂੰ ਬਰਫ ਦੀਆਂ ਸਿੱਲੀਆਂ ਦੇ ਲਟਾਇਆ ਜਾ ਰਿਹਾ ਉਹਦੇ ਨੱਕ ਦੇ ਵਿੱਚ ਪਾਣੀ ਪਾਇਆ ਜਾ ਰਿਹਾ ਉਹਦੀਆਂ ਵੀਡੀਓ ਨੰਗੇ ਦੀਆਂ ਕਰਕੇ ਬਣਾਈਆਂ ਜਾ ਰਹੀਆਂ ਐ ਮੁੱਖ ਮੰਤਰੀ ਨੂੰ ਦਿਖਾਉਣ ਦੇ ਖਾਤਰ ਇਹ ਬਦਲਾ ਯਾਰ ਇਹ ਬਦਲਾ ਸੀ ਇਸ ਕਰਕੇ ਤੈਨੂੰ ਇੰਨਾ ਲੋਕਾਂ ਨੇ ਵੋਟਾਂ ਪਾਈਆਂ ਇੰਨੇ ਬਦਲਾਖੋਰੀ ਦੀ ਰਾਜਨੀਤੀ ਤੇ ਤੂੰ ਆਏਗਾ ਐਸ ਤਰੀਕੇ ਦਾ ਤੂੰ ਉਤਰੇਗਾ ਜਮਾ ਹੀ ਮਸਲ ਦੇ ਨਹੀਂ ਕੁਚਲਣ ਲਈ ਤੂੰ ਉਤਰੇਗਾ ਇਹ ਕਿਸੇ ਨੇ ਸੋਚਿਆ ਨਹੀਂ ਸੀ ਪੰਜਾਬ ਦੇ ਬੰਦੇ ਨੇ ਪਰ 92 ਜਿਹੜੇ 91 90 ਜਿਹੜੇ ਦੂਜੇ ਰਹਿ ਗਏ ਉਹਨਾਂ 'ਚ ਸਾਰਿਆਂ ਦੀਆਂ ਹੀ ਜ਼ਮੀਰਾਂ ਮਰ ਚੁੱਕੀਆਂ ਕਿਸੇ ਬੰਦੇ ਨੇ ਕੋਈ ਹਾਂ ਨਾ ਹਰਾ ਨਹੀਂ ਮਾਰਿਆ ਹਾਂ ਨਾ ਹਰਾ ਕੀ ਮਾਰਨਾ ਸਭ ਮਿੱਟੀ ਦੇ ਮਾਧੋ ਆ ਜੋ ਇਹ ਕਹਿੰਦੇ ਆ ਉਹ ਪਾਰ ਆ ਪਰ ਮੈਂ ਧੰਨਵਾਦ ਕਰਦਾ ਇੱਥੇ ਉਹਨਾਂ ਜਾਗਦੀ ਜ਼ਮੀਰ ਵਾਲੇ ਜਿਹੜੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਬਰਾਲੇੋਂ ਮੁੰਡਾ ਜੋਤ ਬੜਿੰਗ ਰਾਜੂ ਦਾ ਮੁੰਡਾ ਸਾਧੂ ਵਾਲੇ ਤੋਂ ਹੋਰ ਵੀ ਕਈ ਨੌਜਵਾਨ ਐ ਜਿਨ੍ਹਾਂ ਨੇ ਲਿਖ ਕੇ ਵੀ ਪਾਇਆ ਬੋਲ ਕੇ ਵੀ ਪਾਇਆ ਕਿ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਇਸ ਪੱਖ ਦੇ ਉੱਤੇ ਭਾਨੇ ਸਿੱਧੂ ਦੇ ਨਾਲ ਆ ਉਹਨਾਂ ਦਾ ਧੰਨਵਾਦ ਹਲੇ ਹੀ ਬੰਦਾ ਨੇ ਅੰਦਰ ਜ਼ਮੀਰ ਜਾਗਦੀ ਆ ਪਰ ਜਿਹੜੇ ਹਲੇ ਵੀ ਚੁੱਪ ਨੇ ਹਲੇ ਵੀ ਲੱਗਦਾ ਹੈ ਉਹ ਤੁਸੀਂ ਆਪੇ ਹਿਸਾਬ ਲਾ ਲਓ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਸਾਡੀ ਕੋਈ ਭਵਨ ਸਿੰਘ ਮਾਨ ਨਾਲ ਨਿੱਜੀ ਲੜਾਈ ਨਹੀਂ ਆ ਕੋਈ ਨਿੱਜੀ ਅਸੀਂ ਖਾਲ ਵੱਟ ਤੱਕ ਜਮੀਨ ਜ਼ੈਦ ਦਾ ਰੌਲਾ ਨਹੀਂ ਆ ਸਾਡਾ ਰੌਲਾ ਸਿਰਫ ਇੰਨਾ ਹੈ ਕਿ ਉਹ ਪੰਜਾਬ ਲਈ ਮਾਰੂ ਨੀਤੀਆਂ ਲਾਗੂ ਕਰ ਰਿਹਾ ਹੈ ਅਸੀਂ ਉਹਦਾ ਵਿਰੋਧ ਕਰਦੇ ਹਾਂ ਅਸੀਂ ਉਹਨੂੰ ਸਵਾਲ ਕਰਦੇ ਹਾਂ ਸਵਾਲ ਸਿਰਫ ਇੰਨਾ ਇਹ ਸਵਾਲ ਭਾਂਸਿਆਂ ਆਈ ਰਹਿਣੇ ਆਂ ਆਈ ਰਹਿਣੇ ਆ ਠੀਕ ਆ ਤੂੰ ਜਦਮ ਕਰਾਏਂਗਾ ਸਾਨੂੰ ਪਤਾ ਸਭ ਤੇ ਕਰਾਏਂਗਾ ਕਰਾ ਰੱਜ ਕੇ ਕਰਾ ਕਸਰਾਂ ਨਾ ਰਹਿ ਜਾਣ ਕੋਈ ਕੜਦੇ ਪੂਰੀਆਂ ਕਰਦੇ ਪਰ ਇਹ ਆਵਾਜ਼ ਜਾਉਂਦੇ ਜੀ ਨਹੀਂ ਬੰਦ ਕਰ ਸਕਦਾ ਇਹਦਾ ਪੰਜਾਬ ਦੇ ਹੱਕ ਚ ਐਂ ਬੋਲੂਗੀ ਇਹ ਪੰਜਾਬ ਦੇ ਹੱਕ ਚ ਇਹ ਆਵਾਜ਼ ਐਂ ਗੂੰਜੂਗੀ ਮੈਂ ਧੰਨਵਾਦ ਕਰਦਾ ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਰਾਜਸਥਾਨ ਤੋਂ ਹਰਿਆਣਾ ਤੋਂ ਦਿੱਲੀ ਤੋਂ ਬਹੁਤ ਦੂਰ ਦਰੇਡੋਂ ਸਾਡੇ ਨੌਜਵਾਨ ਭਰਾ ਸਾਡੇ ਬਜ਼ੁਰਗ ਸਾਡੀਆਂ ਮਾਵਾਂ ਭੈਣਾਂ ਇੱਥੋਂ ਤੱਕ ਲੁਧਿਆਣੇ ਦੇ ਵਿਚਾਰੇ ਇੱਕ ਅੰਗਹੀਣ ਬੱਚੇ ਆਏ ਜਿਨ੍ਹਾਂ ਨੂੰ ਅੱਖਾਂ ਤੋਂ ਬਿਲਕੁਲ ਵੀ ਨਹੀਂ ਦਿਖਦਾ ਸੀ ਉਹ ਵੀ ਇੱਥੇ ਆਏ ਆ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਉਹਨਾਂ ਨੇ ਵੀ ਭਾਨੇ ਦਾ ਕੋਈ ਕੰਮ ਕਰਾਇਆ ਸੀਗਾ ਉਹ ਵੀ ਵਿਚਾਰੇ ਇੱਥੇ ਆ ਕੇ ਐਨੀ ਠੰਡ ਚ ਆ ਹੁਣੀ ਗਿਆ ਹਲੇ ਘੰਟਾ ਤੋਂ ਘੰਟੇ ਪਹਿਲਾਂ ਤੁਸੀਂ ਇੰਨਾ ਸਾਥ ਦਿੱਤਾ ਸੁਰੂ ਦਿਲੋਂ ਭਾਈ ਤੁਹਾਡਾ ਧੰਨਵਾਦ ਸਾਰਿਆਂ ਦਾ ਜਿੰਨੇ ਵੀ ਆਏ ਹੋ ਤੁਹਾਡਾ ਇੱਕ ਇੱਕ ਕਦਮ ਸਿਰ ਮੱਥੇ ਆ ਚਲ ਕੇ ਆਇਆ ਦਾ ਸੋ ਅਪੀਲ ਆ ਅਗਲਾ ਪ੍ਰੋਗਰਾਮ ਆਪਾਂ 5 ਨੂੰ ਆ ਮੈਂ ਫੇਰ ਕਹਿਣਾ ਜਾਗ ਤੇ ਜ ਰਹਿ ਕੇ ਸ਼ਾਂਤਮਈ ਤਰੀਕੇ ਦੇ ਨਾਲ ਕਿਉਂਕਿ ਇਹਨਾਂ ਨੇ ਸਾਰੀ ਗੱਲ ਨੂੰ ਲੀਹੋ ਲਾਉਣ ਦੀ ਕੋਸ਼ਿਸ਼ ਕਰਨੀ ਹੈ ਇਹਨਾਂ ਨੇ ਭੜਕਾਉਣਾ ਹੈ ਇਹਨਾਂ ਨੇ ਅਕਸਾਉਣਾ ਇਹਨਾਂ ਨੂੰ ਆਇਆ ਵੀ ਜਿਹੜਾ ਸ਼ਾਂਤਮਈ ਸੰਸਰ ਹੁੰਦਾ ਉਹ ਜਿੱਤਿਆ ਜਾਂਦਾ ਆਪਾਂ ਨੂੰ ਪਤਾ ਆਪਾਂ ਦਿੱਲੀ ਸ਼ਾਂਤਮਈ ਤਰੀਕੇ ਨਾਲ ਜਾਪਤੇ ਰਹਿ ਕੇ ਜਿੱਤ ਕੇ ਆਏ ਆ ਪਰ ਜਦੋਂ ਕੋਈ ਨਾ ਕੋਈ ਇਹਨਾਂ ਨੂੰ ਲੱਗਦਾ ਕਿ ਕੋਈ ਨਾ ਕੋਈ ਅੜ ਜਾ ਦਿਓ ਨੌਜਵਾਨੀ ਹੁੰਦੀ ਹੈ ਛੇਤੀ ਖੂਨ ਕਰਮ ਹੁੰਦਾ ਆਪਾਂ ਛੇਤੀ ਛੇਤੀ ਭੁਗਾਟ ਚਾਉਨੇ ਆ ਉਧਰ ਨੂੰ ਨਹੀਂ ਮੇਰਾ ਵੀਰ ਜਾਣਾ ਬਹੁਤ ਢੰਗ ਤਰੀਕੇ ਹਤਕੰਡੇ ਅਪਣਾਉਣਗੇ ਪਰ ਆਪਾਂ ਜਾਪਤੇ ਜ ਰਹਿਣਾ ਹੈ ਸ਼ਾਂਤਮਈ ਰਹਿਣਾ ਹੈ ਅਕਸਾ ਕੇ ਕਿਉਂਕਿ ਨੁਕਸਾਨ ਪੰਜਾਬ ਦਾ ਪਹਿਲਾਂ ਬਹੁਤ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਸਾਡੇ ਮਾਮਾ ਦੇ ਪੁੱਤ ਭੈਣਾਂ ਦੇ ਭਰਾ ਕਿਸੇ ਸਿਸਟਮ 'ਚ ਫਸਣ ਚਾਹ ਇਹਨਾਂ ਨੂੰ ਅੱਡੇ ਲਜਾਉਣ ਇਹ ਕਿਉਂਕਿ ਤਿਆਰੀ ਕਰੀ ਬੈਠੇ ਆ ਇਹਨਾਂ ਨੇ ਤੁਹਾਡਾ ਸ਼ਿਕਾਰ ਖੇਡਣ ਦੀ ਤਿਆਰੀ ਕਰੀ ਬੈਠੇ ਆ ਤੋਂ ਇਸ ਕਰਕੇ ਬੇਨਤੀ ਹੈ ਭਾਈ ਸਾਰਿਆਂ ਨੂੰ ਕਿ ਤੁਸੀਂ ਬਹੁਤ ਵੱਡਾ ਸਾਥ ਦਿੱਤਾ ਕੋਈ ਆਪਣੇ ਕੋਈ ਗੱਲ ਕੋਈ ਤੂੰ ਦੂ ਗੱਲਾਂ ਆਪਣੇ ਤਰਫੋਂ ਰੱਖ ਬੈਠੇ ਨਹੀਂ ਬਸ ਭਾਈ ਇਹ ਹੀ ਹੈ ਜਿਹੜਾ ਉੱਚੀ ਬੋਲ ਵਾਲਾ ਬਸ ਇਹ ਹੀ ਆ ਜੋ ਬਾਈ ਨੇ ਦੱਸਿਆ ਪੰਜ ਤਰੀਕ ਦੀ ਕਾਲ ਹੈ ਬਸ ਉਸ ਦਿਨ ਸਾਰੇ ਨੌਜਵਾਨਾਂ ਨੂੰ ਪਹਿਰਾ ਜਾਣਾ ਜਥੇਬੰਦੀ ਵਾਲੇ ਜਿਵੇਂ ਜਾਬਤਾਰਾ ਕਰ ਆਪਾਂ ਉਵੇਂ ਹੀ ਜਾਬਤਾਰਾ ਕਰਦਾ ਬਸ ਦੇਖੋ ਇਹ ਬੰਦੇ ਨੇ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਇਹ ਫਿਲਮਾਂ ਫਿਲਮਾਈਆਂ ਬਣਾਉਂਦਾ ਆਪਣੇ ਨਾਲ ਦੂਜੇ ਨਾਲ ਭਾਨੇ ਨਾਲ ਤੇ ਹਾਸੇ ਖੋਲ ਵਾਲੀਆਂ ਇਹਨੇ ਕਹੇ ਏਜੰਟ ਨੂੰ ਫੋਨ ਨਹੀਂ ਕੀਤਾ ਲੈਣਾ ਨਹੀਂ ਦੇਣਾ ਨਹੀਂ ਚੱਕ ਕੇ ਅੱਜ ਨਾਵੇਂ ਪਰਚੇ 'ਚ ਇਹ ਵੀ ਪਾਤਾ ਕਿਉਂ ਮਗਰ ਘਰੇ ਗੁਰੇ ਨਾ ਦਿਓ ਇਹ ਆਪਾਂ ਪਹਿਲਾ 80 90 ਦਾ ਦੌਰ ਸੁਣਦੇ ਰਹੇ ਆ ਇੱਕ ਦੇ ਪਰਚਾ ਫਿਰ ਦੂਜੇ ਤੇ ਬਸਾਰੇ ਪਰਿਵਾਰ ਤੇ ਬਸਾਰੀ ਚੱਕ ਲੈ ਫਿਰ ਉਹ ਜੱਦੇ ਮਾਰਤੇ ਖਪਾਤੇ ਇਹ ਸਾਰਾ ਸਿਸਟਮ ਜਿਹੜਾ ਚੱਲਦਾ ਰਿਹਾ 80 90 ਦੇ ਧੱਕੇ ਦੇ ਵਿੱਚ ਵੀ ਉਹ ਆਪਾਂ ਅੱਜ ਦੇਖ ਰਹੇ ਆ ਕਿ ਕਿਵੇਂ ਪਹਿਲਾਂ ਭਾਂਡੇ ਨੂੰ ਭਾਂਡੇ ਦੇ ਭਰਾ ਨੂੰ ਉਦੋਂ ਅੱਗੇ ਹੋਰ ਸਾਰੇ ਬੰਦਿਆਂ ਨੂੰ ਲਪੇਟੀ ਤੋੜਿਆ ਉਹ ਇਸ ਲਈ ਬਈ ਬੇਨਤੀ ਆ ਸਾਰਿਆਂ ਨੂੰ ਧੰਨਵਾਦ ਸਾਰਿਆਂ ਦਾ ਕਿ ਤੁਸੀਂ ਵੱਡੀ ਗਿਣਤੀ ਚ ਆਏ ਹੋ ਬਹੁਤ ਸਾਦ ਦਿੱਤਾ ਹੈ ਤੁਸੀਂ ਐਨੀ ਠੰਡ ਚ ਐਨੀ ਧੁੰਦ ਸੀਗੀ ਪਰ ਤੁਸੀਂ ਕਮਾਲ ਕਰਤੀ ਜਮੈਂ ਐਣ ਖੀਰ ਤੱਕ ਸਾਰੇ ਬਲਾਰਿਆਂ ਨੂੰ ਬੋਲ ਕੇ ਜਦੋਂ ਉਹ ਗਏ ਆ ਉਦੋਂ ਸੁਰ ਕੇ ਗਏ ਹੋ ਕਈ ਭਰਾ ਰਹਿ ਵੀ ਗਏ ਕਿੰਗਾ ਤੋਂ ਕਈ ਬਲਾਈ ਵੀ ਨਹੀਂ ਗਏ ਉਹਨਾਂ ਦਾ ਨਾਮ ਵੀ ਅਸੀਂ ਲੈਤਾ ਸੀ ਕਿਉਂਕਿ ਉਦੋਂ ਆਥਰ ਤੇ ਧੁੰਦ ਡਿੱਗਣ ਲੱਗ ਗਈ ਸੀ ਸਾਨੂੰ ਐ ਸੀ ਪਾਈ ਜਾਣ ਦੂਰ ਦਰਦੋਂ ਬਹੁਤ ਆਏ ਸੀ ਕਈ ਤੰਬਰਸਤੋਂ ਆਏ ਆ ਜਲੰਧਰ ਤੋਂ ਆਇਆ ਫਤਿਹਗੜ ਸਾਹਿਬ ਤੋਂ ਆਇਥੀ ਰਹੇ ਪਏ ਧੁੰਦ ਕਰਕੇ ਸਾਡੇ ਕੋਲੀ ਰਹੇ ਪਏ ਘਰੇ ਇੱਥੇ ਪਿੰਡ ਕੀ ਨੌਜਵਾਨ ਪਹੁੰਚ ਵੀ ਨਹੀਂ ਸੱਜੀ ਕਈ ਨੌਜਵਾਨ ਵਿਚਾਰੇ ਨੂੰ ਅੱਧੇ ਠੀ ਮੋੜਤਾ ਡਰਾਇਆ ਬਹੁਤ ਗਿਆ ਰਾਤ ਹੀ ਬਹੁਤ ਫੋਨ ਕੀਤੇ ਸੱਚਵਾਨੇ ਆ ਮੂਨ ਕਾਲਾ ਸੱਚਵਾਨ ਉਹ ਸਾਡੇ ਮਿੱਤਰਾਂ ਨੂੰ ਫੋਨ ਕਰੀ ਜਾਂਦਾ ਸੀ ਇੱਧਰ ਇੱਕੋ ਮੁੰਡੇ ਸੀਗੇ ਗੱਗੜਪੁਰ ਤੋਂ ਉਹਨਾਂ ਨੂੰ ਫੋਨ ਆਇਆ ਆਪਣੇ ਕਰਾਚੋ ਤੋਂ ਆਪਣੇ ਤਾਂ ਭਵੰਤ ਦੇ ਪੀਏ ਦਾ ਕਹਿੰਦਾ ਕਹਿੰਦਾ ਜੀ ਤੁਸੀਂ ਉੱਥੇ ਜਾਣਾ ਨਹੀਂ ਉਹ ਕੱਲਿਆ ਚਕਤਰਾਜੀ ਕਾਟਾ ਪਾਰਤਾ ਸਾਡੇ ਨਾਲ ਅਜ ਤੋਂ ਬਾਅਦ ਕਲਾਮ ਨਾ ਕਰੋ ਤੁਸੀਂ ਜੋ ਜ਼ੁਲਮ ਕਰ ਰਹੇ ਆ ਬਿਲਕੁਲ ਯਾਰ ਅੱਜ ਤੁਸੀਂ ਸਾਥ ਦਿੱਤਾ ਬਾਈ ਮੈਂ ਤੁਹਾਡਾ ਇਸ ਕਰਕੇ ਧੰਨਵਾਦ ਕਰਦਾ ਕਿ ਤੁਸੀਂ ਅੰਨੀ ਭਗਤੀ ਚੋਂ ਨਿਕਲ ਕੇ ਅੱਖਾਂ ਦੁਪੱਟੀ ਲਾ ਕੇ ਸਹੀ ਤੇ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦਾ ਜਿਗਰਾ ਰੱਖਿਆ ਇਸ ਲਈ ਤੁਹਾਡਾ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਹਮੇਤੀ ਸੀਗੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਤੁਸੀਂ ਇਸ ਪੱਖ ਦੇ ਉੱਤੇ ਹੱਕ ਤੇ ਸੱਚ ਦੀ ਆਵਾਜ਼ ਦੇ ਨਾਲ ਖੜੇ ਹਾਂ ਜ਼ੁਲਮ ਦੇ ਖਿਲਾਫ ਖੜੇ ਹਾਂ ਪਰ ਇਹ ਜ਼ੁਲਮ ਇਹਦੀ ਜੜ ਪਟਣੀ ਆ ਸਰੂਰ ਵਾਲੇ ਮੈਂ ਅੱਜ ਦਿਨੇ ਸਟੇਜ ਤੋਂ ਵੀ ਕਿਹਾ ਸੀ ਇਹ ਜ਼ੁਲਮ ਦੀ ਜੜ ਇਹ ਜਿਹੜੀ ਰਾਜਧਾਨੀ ਕਹਿੰਦੇ ਸਾਡੀ ਰਾਜਧਾਨੀ ਆ ਸਰੂਰ ਕੋਈ ਰਾਜ ਨਹੀਂ ਸਹਾਰ ਲੈ ਸਕਦਾ ਉਹ ਰਾਜਧਾਨੀ ਤੁਸੀਂ ਜਿਮਣੀ ਚੌਂਚ ਵੀ ਪੱਟ ਕੇ ਦਿਖਾਤੀ ਤੇ ਇਹ ਜਾਲਮ ਸਰਕਾਰ ਦੇਆਂ ਜਿਹੜਾ 24 ਦੀ ਚੌਂਚ ਤੁਸੀਂ ਪੱਟਣੀ ਪੱਟਣੀਆਂ ਜੇ ਆਪਾਂ ਨਾ ਪੱਟ ਸਕੇ ਜਣਾ ਤਾਂ ਫਿਰ ਯਾਦ ਰੱਖਿਓ ਜ਼ੁਲਮ ਇਹ ਤਸੀਹੇ ਤਸ਼ੱਦਦ ਇਹ ਇਦੋਂ ਵੀ ਜ਼ਿਆਦੇ ਜਬਰਦਸਤ ਤਰੀਕੇ ਨਾਲ ਆਉਣਗੇ ਕਿਉਂਕਿ ਇਹਨੂੰ ਲੱਗੂਗਾ ਵੀ ਅਸੀਂ ਅੱਗੇ ਸਾਡਾ ਇੱਕ ਹਰਤਾ ਅੱਗੇ ਜਲੰਧਰ ਇਹ ਜੀਵਨੀ ਚੋਂ ਜਿੱਤ ਗਈ ਸੀ ਉਦੋਂ ਹੰਕਾਰ ਵਧਿਆ ਪਰ ਜੇ ਦੁਵਾਰਾ 24 ਤੇ ਜਿੱਤ ਕੇ ਮੇਰੀ ਗੱਲ ਯਾਦ ਰੱਖਿਓ ਤਾਂ ਇਹ ਵੱਡੇ ਪੱਦਰ ਦੇ ਪੰਜਾਬ ਦਾ ਨੁਕਸਾਨ ਕਰਨਗੇ ਸਾਰੀਆਂ ਜਥੇਬੰਦੀਆਂ ਨੂੰ ਪਹਿਣਗੇ ਉਹਨਾਂ ਨੂੰ ਖਡਾਉਣ ਦੀ ਕੋਸ਼ਿਸ਼ ਤਾਂ ਹੋ ਹੀ ਰਹੀ ਹੈ ਜਥੇਬੰਦੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਲਗਾਤਾਰੇ ਕਰ ਰਹੇ ਆ ਆਪਣੇ ਬੰਦੇ ਛੱਡ ਕੇ ਆਪਣੇ মিডিਆ ਰਾਹੀਂ ਆਪਣੇ ਆਈਟੀ ਸੈਲਰ ਰਾਹੀਂ ਇਹ ਬਕਾਊ ਆ ਜੀ ਇਹ ਧਰਨਿਆਂ ਤੇ ਬਹਿ ਜਾਂਦੇ ਆ ਜੀ ਇਹਦਾਂ ਨੂੰ ਤਾਂ ਬੰਦੇ ਨਹੀਂ ਥਿਉਣੇ ਜੀ ਇਹ ਜਗਾ ਦੇਖ ਕੇ ਬਹਿ ਜਾਂਦੇ ਭਵੰਤ ਕਹਿੰਦਾ ਵਜਾ ਨਹੀਂ ਦੇਖਦੇ ਇਹ ਲਗਾਤਾਰ ਫੰਡ ਇਕੱਠਾ ਕਰਨ ਦੇ ਮਾਰੇ ਤੁਰ ਪੈ ਨੇ ਧਰਨਿਆਂ ਨੂੰ ਕਿਉਂਕਿ ਜੇ ਜੱਥੇਬੰਦੀਆਂ ਖਤਮ ਹੋ ਗਈਆਂ ਤੁਹਾਡੇ ਤੇ ਛਤਰਫੇਰ ਨੇ ਤੁਹਾਡੇ ਦੇ ਕਬਜ਼ਾ ਕਰਨਾ ਬਹੁਤ ਸੌਖਾ ਹੋ ਜੂ ਤੁਹਾਡੇ ਹੱਕ ਮਾਰਨੇ ਬਹੁਤ ਸੌਖੇ ਹੋ ਜਾਣਗੇ ਇਹ ਗੱਲ ਦਾ ਖਿਆਲ ਰੱਖਿਓ ਜੱਥੇਬੰਦ ਖੂਬ ਚ ਪਿੰਡਾਂ ਦੇ ਵਿੱਚ ਵੱਡੇ ਪੱਧਰ ਤੇ ਇਕੱਠੇ ਹੋਜੋ ਤੇ ਆਉਣ ਵਾਲੇ ਸਮੇਂ ਚ 24 ਚ ਸਾਰੇ ਪੰਜਾਬ ਵਿੱਚ ਬੰਦੇ ਖੜੇ ਕਰਾਂਗੇ ਸਾਰੇ ਪੰਜਾਬ ਵਿੱਚ ਮੰਚ ਬਣਾ ਕੇ ਬੰਦੇ ਖੜਾ ਕਰਾਂਗੇ ਐਮਪੀ ਚੋਣਾਂ ਦੇ ਵਿੱਚ ਸਾਥ ਦਿਓ ਬਈ ਖੇਤਰੀਤਰ ਜੋ ਪੰਜਾਬ ਦੀ ਗੱਲ ਕਰੇ ਸਾਡੀ ਬੋਲੀ ਸਾਡੇ ਪਾਣੀਆਂ ਸਾਡੇ ਡੈਮਾਂ ਦੀ ਗੱਲ ਸਾਡੀ ਰਾਜਧਾਨੀ ਦੀ ਗੱਲ ਸਾਡੇ ਜੋ ਇੱਥੇ ਹੱਕ ਨੇ ਸਾਡੀ ਬੇਰਜ਼ਗਾਰੀ ਦੀ ਗੱਲ ਜੋ ਪ੍ਰਵਾਸ ਦੀ ਗੱਲ ਜੋ ਨਸ਼ਾ ਨਾ ਮਾਰ ਰਹੀ ਜਵਾਨੀ ਦੀ ਗੱਲ ਕਰੇ ਤਾਂ ਉਸ ਸਮੇਂ ਉਹ ਇਸ ਲਈ ਚੋਣੇ ਆ ਕਿ ਸਾਡੇ ਉਹ ਪੰਜਾਬ ਦੇ ਵਿੱਚੋਂ ਤਰ ਬਣਨੀ ਚਾਹੀਦੀ ਆ ਬਣਾਵਾਂਗੇ ਵਾਦਾ ਰਿਹਾ ਉਹ ਪ੍ਰਮਾਤਮਾ ਦੇ ਅੱਗੇ ਉਹਨੂੰ ਹਾਜ਼ਰ ਨਜ਼ਰ ਜਾਣ ਕੇ ਕਹਿੰਦੇ ਆ ਕਿ ਕਦੇ ਪੰਜਾਬ ਨੂੰ ਪਿੱਠ ਨਹੀਂ ਦਿਖਾਵਾਂਗੇ ਹਮੇਸ਼ਾ ਪੰਜਾਬ ਨਾਲ ਖੜੇ ਆ ਅਖੀਰਲੇ ਸਾਥ ਅ ਖੜਾਂਗੇ ਬਾਈ ਇੱਕ ਵਾਰੀ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜ ਕੇ ਦੇਖ ਲਓ ਧੰਨਵਾਦ ਅਗਲੀ ਸੋਨੂੰ 5 ਨੂੰ 10 ਪੰਜ ਤੋਂ ਪਹਿਲਾਂ ਦੱਸ ਦਿਆਂਗੇ ਕਿ ਕਿੱਥੇ ਇਕੱਠੇ ਹੋਣਾ ਤੇ ਕੀ ਅਗਲੀ ਆਪਣੀ ਰਣਨੀਤੀ ਹੈ ਜਉਂਦੇ ਬਸਦੇ ਰਹੋ ਵੈਰ ਜੀ ਖਾਲਸਾ ਵੈਰ ਜੀ ਦੇ ਫਤਿਹ